ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਪਸ਼ੂ ਦੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਭਾਈ ਲੱਧੂ, ਜ਼ਿਲ੍ਹੇ ਦੀ ਗੱਲ ਕਰੀਏ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਪ੍ਰੀਤ ਸਿੰਘ ਦੇ ਕੋਲ। ਆਓ ਕਰੀਏ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਅੰਤ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ, ਮਾਨਾ ਨਜ਼ਾਰੇ ਆ ਤੇ
ਹੋਰ ਸੁਣਾਓ, ਕਾਇਮ ਸਿੱਧਾ? welcome ਤੁਹਾਨੂੰ ਫੇਰ ਪਹੁੰਚਣ ਚ, ਹਨਾ, ਜ਼ਿਆਦਾ ਟਾਈਮ ਪਾਦਾ ਤੂੰ ਹਨਾ, ਮਹੀਨਾ ਡੇਢ ਮਹੀਨਾ ਹੀ ਪਾਤਾ ਸੀ ਪੈ ਗਿਆ, ਪਰ ਕੱਢ ਕੇ ਤੋਹਫਾ ਹੀ ਲਿਆ।
ਜ਼ਿਆਦਾ ਟਾਈਮ ਹੋ ਗਿਆ ਹਨਾ। ਹਾਂਜੀ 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 ਪੈ ਗਿਆ। ਨਹੀਂ, ਮੈਂ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਪਹਿਲੋਂ ਐਡਰੈਸ ਕਰੀਏ ਨੋਟ ਹਨਾ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ ਤੇ ਗੋਪੀ ਆਪਣਾ ਨਾਮ।
ਹਾਂ, ਮੋਬਾਈਲ ਨੰਬਰ ਠੀਕ ਹੈ, ਭਾਈ ਲੱਧੂ ਪਿੰਡ ਹਨਾ।
ਹਾਂਜੀ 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 ਹਾਂਜੀ
ਤੇ ਕਿਆ ਕਰੀਏ ਹੈ, ਕੀ ਇਹਦੀ ਤਾਰੀਫ ਕਰੀਏ, ਆਪ ਕਰੂਗੀ ਕਰਮਾਂ ਵਾਲੀ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ। ਇਹ ਨਾ
ਕਿੰਨਾ ਕੁ ਦੁੱਧ ਪਾਇਆ ਉਹ ਮੈਂ ਨੇ, ਵਾਹ
ਸੰਧੂ ਸਾਹਿਬ ਨੇ ਪਿਛਲੇ ਸੂਏ ਪੱਕਾ ਜਿਹੜਾ ਸਤਾਰਾਂ ਕਿਲੋ ਤੇ ਅੱਠ ਸੌ ਗ੍ਰਾਮ ਦੁੱਧ ਜਿਹੜਾ ਕੰਡੇ ਤੇ ਚਵਾਇਆ।
ਵਾਹ, ਸੱਚ ਹੈ।
ਤੇ ਜੇ ਕੋਈ ਆਪਣੇ ਨਾਲ ਭੈਣ ਭਰਾ ਦਾ ਸੌਦਾ ਕਰਦਾ ਨਾ, ਉਹਨਾਂ ਬੰਦਿਆਂ ਮੈਨੂੰ ਇਹ ਗੱਲ ਆਖੀ, ਸਾਡੇ ਨਾਲ ਸਾਈ ਕਰ ਜਾ ਵੀਰ, ਸਾਈ ਲਵਾਂਗੇ, ਸਾਈ ਨਹੀਂ ਪੰਜਾਹ ਹਜ਼ਾਰ ਰੁਪਈਆ ਲਵਾਂਗੇ ਬਿਆਨਾ, ਤੇ ਦੁੱਧ ਤੈਨੂੰ ਅਸੀਂ ਅਠਾਰਾਂ ਵੀ ਚਵਾ ਦਾਂਗੇ, ਉੱਨੀ ਵੀ ਚਵਾ ਦਾਂਗੇ।
ਹੋ ਹਾਂ ਹੂੰ ਹੂੰ
ਤੇ ਜੇ ਸਿਆਲ ਹੁੰਦਾ ਤੇ ਫਿਰ ਤਾਂ ਹੋਰ ਵੀ ਚਵਾ ਦਿੰਦੇ। ਚਲੋ ਮੰਨ ਕੇ ਚਲੋ ਅਠਾਰਾਂ ਲੀਟਰ ਤੋਂ ਕਿਤੇ ਨਹੀਂ ਜਾਂਦੀ,
ਅੱਛਾ
ਤੇ ਅਠਾਰਾਂ ਲੀਟਰ ਦੁੱਧ ਰਮਾਨ ਨਾਲ ਦਊਗੀ।
ਠੀਕ ਹੈ, ਖੁੱਲ ਗਏ, ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ ਹਾਂਜੀ। ਤੇ
ਲਓ ਜੀ, ਲਓ ਜੀ ਸੱਜਣੋ, ਮੈਂ ਚੰਗੀ ਵੱਡੀ ਆ, ਤੀਸਰਾ ਸੂਆ, ਕਿਆ ਬਾਤ ਹੈ। ਤੇ ਪੇਟ ਪੂੜਾ ਬੜਾ ਸੋਹਣਾ ਲੱਗਾ, ਮੈਂ ਵੱਡੀ ਆ।
ਇਹ ਸੰਧੂ ਸਾਹਿਬ ਮੈਂ ਨਾ ਸੌਦਾ ਕਰ ਆਇਆ ਤੇ ਮੈਂ ਉਹਨਾਂ ਨੂੰ ਆਖਿਆ ਵੀ ਮੈਂ ਅਗਲੇ ਦਿਨ ਆਉਣਾ, ਦੋ ਵਾਰੀ ਪੁੱਟੀ ਆ ਵੀ ਪੈਸੇ ਜ਼ਿਆਦੇ ਲਾਏ ਆ।
ਅੱਛਾ ਜੀ, ਵਾਹ ਵਾਹ ਜੀ, ਤੋਰਾ ਹੀ ਮੈਂ ਦਾ। ਹੂੰ
ਤੇ ਫਿਰ ਮੈਂ ਰਾਤ ਸੋਚਿਆ ਵੀ ਲਿਆਈਏ ਨਾ ਲਿਆਈਏ ਜਾਂ ਹਜ਼ਾਰ ਰੁਪਈਆ ਛੱਡ ਦਿੰਦੇ।
ਇਹ ਭਾਈ ਸਾਹਿਬ ਨੀਂਦ ਨਹੀਂ ਆਉਣੀ, ਇਹ ਨੀਂਦਾਂ ਡਾ ਦੂਗੀ।
ਨਹੀਂ ਨਾ, ਹਾਂਜੀ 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 ਨੀਂਦਾਂ ਡਾ ਦੂਗੀ।
ਵਾਹ ਵਾਹ, ਜਿੰਨੇ ਲਈ ਉਹਨਾਂ ਨੀਂਦਾਂ ਉੱਡ ਜਾਣਗੇ ਹਨਾ।
ਤੇ ਮੈਂ ਕੋਈ ਆਪਣੇ ਨਾਲ ਭੈਣ ਭਰਾ ਸੌਦਾ ਕਰ ਲੇ, ਸਵਾ ਕੇ ਆਪਾਂ ਕੰਡੇ ਤੇ ਦੁੱਧ ਰਖਾ ਦਾਂਗੇ,
ਅਠਾਰਾਂ ਲੀਟਰ ਜਿਹੜਾ ਭਾਂਡੇ 'ਚ ਪਾਊਗੀ ਹਨਾ, ਕਹਿਣ ਵਾਲੀ ਗੱਲ ਨਹੀਂ ਆ, ਕਰੂਗੀ, ਆਖਣ ਵਾਲੀ ਗੱਲ ਨਹੀਂ।
ਭਾਂਡੇ ਜਾਂ ਪਵਾ ਦਾਂਗੇ, ਕਰੂਗੀ ਆਖਣ ਵਾਲੀ ਗੱਲ ਨਹੀਂ ਹੋਊ।
ਇੱਕ ਆਖ ਕੇ ਹੁੰਦਾ ਕਿ ਬਸ ਉਹ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਅਠਾਰਾਂ ਲੀਟਰ ਜਿਹੜਾ ਬੜਾ ਭਾਂਡੇ 'ਚ ਬੜੇ ਆਰਾਮ ਨਾਲ ਦੁੱਧ ਪਾਊਗੀ, ਜੇ ਇਹਨੇ ਨਾ ਪਾਇਆ ਤੇ ਕਿਸੇ ਨੂੰ ਨਹੀਂ ਪਾਉਣਾ ਹਨਾ।
ਇਹ ਨਹੀਂ ਪਾਉਣਾ। ਹਾਂਜੀ, ਗਾਂ ਮੰਨੋ ਇਹ ਤੇ ਚਵਾਈ ਸੰਧੂ ਸਾਹਿਬ ਦੋ ਬੰਨੀ ਬਹਿ ਕੇ ਵੀ ਚੋਂਦੇ ਰਹੇ ਬੰਦੇ।
ਹਾਂ ਵਾਹ ਵਾਹ, ਠੀਕ ਹੈ, ਵਾਹ ਵਾਹ ਵਾਹ, ਕਿਆ ਬਾਤ ਹੈ।
ਹਾਂਜੀ, ਤੇ ਦੇਸੀ ਘਿਓ ਦਾ ਪੀਪਾ ਖਾ ਗਈ ਮੈਂ, ਪੀਪਾ ਖਾ ਗਈ।
ਪੀਪਾ ਖਾ ਗਈ ਹਨਾ, ਕਿਆ ਬਾਤ ਹੈ। ਮਿਲਕ ਮੈਨ ਹੀ ਬੜੀ ਆ, ਤੇ ਨਾਲ ਜਿਹੜਾ ਬਿੱਲੀ ਮਣਕੀ ਅੱਖ ਆ ਗਈ ਹਨਾ, ਉਧਰਲੀ ਵੀ ਅੱਖ ਵਿਖਾ ਦਿਓ।
ਹਾਂਜੀ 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 ਤੇ ਕੱਦ ਵੀ ਗੱਲਾਂ ਹੀ ਕਰੇ।
ਨੀਲੀ ਜੰਮਦੀ, ਨਾਲ ਖਿਆਲ ਰੱਖਦੀ ਆ।
ਹਾਂਜੀ ਹਾਂਜੀ ਖਿਆਲ।
ਮੱਥੇ 'ਚ ਵੀ ਜਿਹੜਾ ਬੱਲ ਬੋਲਿਆ, ਚਲ ਪੈਰਾਂ ਦੇ ਨਿਸ਼ਾਨ ਨਹੀਂ ਹੈਗੇ, ਅੱਖ ਦੇ ਤੌਰ ਤੇ ਰਾਵੀ 'ਚ ਮੰਨੀ ਜਾਊਗੀ ਹਨਾ।
ਹਾਂਜੀ ਹਾਂਜੀ। ਤੇ ਮੈਂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਹਿਲੀ ਵਾਰੀ ਐਡਾ ਜਾਨਵਰ ਸੰਧੂ ਸਾਹਿਬ ਮੈਂ ਲਿਆ।
ਨੀਲੀ ਨਹੀਂ, ਰਾਵੀ 'ਚ ਆ ਗਈ। ਵਾਹ ਵਾਹ, ਕੀ ਬਾਤ ਏ।
ਹਾਂਜੀ, ਚਲੋ ਵੇਖੀ ਜਾਊਗੀ ਜੋ।
ਇਹ ਤਾਂ ਨੀਂਦ ਨਹੀਂ ਆਈ ਹੋਊਗੀ, ਕਈ ਵਾਰ ਰਾਤ ਸੋਚਿਆ ਹੋਊਗਾ ਉੱਠ ਉੱਠ ਕੇ ਹਨਾ।
ਹਾਂਜੀ, ਸੋਚਿਆ ਹੋਊਗਾ ਤੇ ਬਾਬੇ ਦੀਪ ਸਿੰਘ ਦੀ ਗਾੜੀ ਕਿਰਪਾ ਚਾਹੀਦੀ ਹੈ।
ਬਾਕੀ ਰੇਟ ਕਰੀਏ ਹਨਾ ਮਹਾਰਾਜ ਦੀ, ਚਲੋ ਜਿੰਦੇ ਮਨ ਪਸੰਦ ਲੱਗ ਜੂਗੀ। ਮੈਂ ਆ ਤੁਹਾਡੇ ਮੋਢੇ ਤੇ ਆਉਂਦੀ, ਨਾਲ ਹੀ ਗੱਲ ਨਹੀਂ ਆ।
ਹਾਂਜੀ ਸੰਧੂ ਸਾਹਿਬ, ਜੇ ਆਪਾਂ ਮੰਡੀ 'ਚ ਪਾਈਏ ਤੇ ਢਾਈ ਲੱਖ ਰੁਪਈਆ ਪਰਮਾਨ ਨਾਲ ਵੱਟ ਸਕਦੇ ਆ, ਜਾਇਜ਼ ਵੱਟ ਸਕਦੇ ਆ, ਤੇ ਆਪਾਂ ਦੋ ਲੱਖ ਤੇ ਵੀਹ ਹਜ਼ਾਰ ਰੁਪਈਏ ਦੀ ਮੈਂ ਦੇ ਦਿਆਂਗੇ।
ਹੂੰ ਹੈਗਾ ਜਾਇਜ਼ ਹਨਾ, ਮੰਡੀ 'ਚ ਹੈਗਾ। ਨਹੀਂ ਹੋਰ ਕਰ ਦਈਏ,
ਇੱਕੇ ਵਾਰੀ ਕਰ ਦਈਏ, ਦਸ ਹਜ਼ਾਰ ਮਾਨ ਕਰ ਦਾਂਗੇ।
ਇੱਕ ਏਰੇ ਖੁੱਲਾ ਮਾਨ ਕਰਦੇ। ਨਹੀਂ ਹੋਰ ਕਰ ਦਈਏ, ਅਸੀਂ ਤਾਂ ਨੇ ਇੱਕ ਅੱਸੀ ਦੀ ਦੇ ਦਈਏ ਹੈ।
ਤੁਸੀਂ ਦੱਸੋ। ਨਹੀਂ, ਇੱਕ ਅੱਸੀ ਇੱਕ ਅੱਸੀ ਦੀ ਬੜਾ ਪੂਰੇ ਦੋ ਦੀ ਹਾਂ ਤੇ ਨਾ ਹੀ ਨਹੀਂ ਭਾਈ।
ਇੱਕ ਅੱਸੀ ਨਹੀਂ ਬਾਈਦਾ ਨਹੀਂ, ਇੱਕ ਅੱਸੀ ਚ ਪਚਾਸੀ ਕਰ ਦੇਗੀ।
ਇਹ ਮੈਂ ਇੱਕ ਸ਼ੌਂਕ ਤੌਰ ਨੂੰ ਲਿਆਂਦੀ ਆ, ਪੈਸੇ ਬਚਾਉਣ ਨੂੰ ਨਹੀਂ ਲਿਆਂਦੀ।
ਅੱਛਾ, ਵੈਸੇ ਲਿਆਂਦੀ ਆ।
ਹਾਂਜੀ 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 ਪੂਰੇ ਦੋ ਦੀ ਦੇ ਦਾਂਗੇ। ਇੱਕ ਸਿਰਫ ਵੀ ਵੀਡੀਓ ਆਪਾਂ ਪਾਉਣੀ ਆ, ਵੇਖਤੀ ਵੀ। ਹਾਂਜੀ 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 ਨਹੀਂ ਮਾਨ ਕਰਾਂਗੇ ਦੋ ਚੋਂ।
ਇੱਕ ਨੱਬੇ ਦੀ ਕਰ ਦਈਏ, ਕਰ ਦਈਏ। ਅੱਛਾ, ਖੁੱਲਾ ਖੁੱਲਾ ਕਰ ਦਾਂਗੇ ਮਾਨ ਹਨਾ।
ਹਾਂਜੀ, ਖੁੱਲਾ ਕਰ। ਹਾਂਜੀ, ਇੱਕ ਸਤਾਨਵੇਂ ਦੀ ਦੇ ਦਾਂਗੇ, ਇੱਕ ਪਚਾਨਵੇਂ ਦੀ ਹਾਂ ਤੇ ਨਾ ਹੀ ਜਿਹੜੀ ਛੋਟ ਕਰਾਂਗੇ।
ਬਾਕੀ ਚੀਜ਼ ਹੈਗੀ ਆ, ਬਹਿ ਕੇ ਵਿਖਾ ਦਿਓ ਨਾਲ ਮਾੜਾ ਮੋਟ।
ਹਾਂਜੀ ਹਾਂਜੀ ਹਾਂਜੀ
ਵਾਹ, ਇਸ ਤਰ੍ਹਾਂ ਹੀ ਬਹਿ ਜਾਓ ਹਨਾ।
ਹਾਂਜੀ
ਕਿਆ ਬਾਤ ਹੈ, ਕੋਈ ਨਹੀਂ ਲੇਖਾ ਜੋਖਾ ਹੈਗਾ ਕਰਮ ਹਨਾ, ਜੀਂਦੀ ਰਵੇ।
ਕੋਈ ਲੇਖਾ ਜੋਖਾ ਨਹੀਂ। ਹਾਂਜੀ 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 ਤੇ ਇਹ ਨਾ ਸੰਧੂ ਸਾਹਿਬ ਪਰਸੋਂ ਦੀ ਆਪਣੇ ਕੋਲ ਆਈ ਆ, ਤੇ ਜਿੱਦਣ ਆਪਾਂ ਉਦੋਂ ਲਈ ਸੀ ਉਦਣ ਇੱਥੇ ਸੀ।
ਹੂੰ ਹੂੰ
ਇਹ ਥੋੜਾ ਜਿਹਾ ਲੱਗੀ ਆ, ਪਤਾ ਨਹੀਂ ਚਾਰ ਦੀ ਲੱਗੀ ਆ ਕਿ ਹਰੇ ਦੀ ਲੱਗੀ, ਸਾਡੇ ਕੋਲ ਤਾਂ ਕੱਲੀ ਤੂੜੀ। ਹਾਂਜੀ ਹਾਂਜੀ ਤੇ ਮੈਂ ਏਡੀ ਠੰਡੀ ਭਾਵੇਂ ਥੱਲਿਓਂ ਦੀ ਲੰਘ ਜਾ, ਜੋ ਮਰਜ਼ੀ, ਐਡੇ ਡੰਗਰ ਨੇ ਭੱਜਣਾ ਵੀ ਕਿੱਧਰ ਹੈ।
ਨਹੀਂ ਭਜਣਾ, ਮੈਂ ਹੀ ਬੜੀ ਭਾਊ, ਲੇਖਾ ਜੋਖਾ ਹੀ ਕੋਈ ਨਹੀਂ। ਅੱਗੇ ਗੱਭਣ ਆ ਗਈ ਵੈੜ,
ਹਾਂਜੀ, ਇਹ ਚਾਰ ਦਿਨਾਂ ਚ ਲੈਂਦੀ ਹੈ
ਚਾਰ ਵੈੜ। ਵੈੜ ਕਿੰਨਾ ਟਾਈਮ ਲਊਗੀ?
ਵੈੜ ਦੀ ਪੰਦਰਾਂ ਤੋਂ ਵੀਹ ਅਠਾਰਾਂ ਇੱਥੇ ਖੜਦੀ ਆ।
ਪੰਦਰਾਂ ਦਿਨ ਗਿਣੀ ਹਨਾ, ਲੈ ਜਾਊਗੀ ਭਾਊ।
ਹਾਂਜੀ, ਪੰਦਰਾਂ ਦਿਨ ਤੇ ਪਹਿਲਾਂ ਨੇ ਸੂਣਾ, ਪਹਿਲਾਂ ਨੇ ਸੂਣਾ।
ਪਹਿਲਾਂ ਨੇ ਪਹਿਲਾਂ ਨੇ ਸੂਣਾ ਹਨਾ, ਪਲੂਣ ਨੇ।
ਹਾਂਜੀ ਹਾਂਜੀ ਭਲੂਣ ਤੇ ਕੱਦ ਕਾਠ ਵਾਲੀ ਪੂਰੀ, ਪੀਸ ਇਹ ਵੀ ਬੰਬੀ ਆ।
ਚਲੋ ਖੁੱਲ ਗਏ। ਵਾਹ ਵਾਹ, ਚਲੋ ਕੋਈ ਨਾ, ਲੈ ਚਲੋ। ਪਹਿਲਾ ਸੂਆ ਹੀ ਸੱਜਣੋ ਵੈੜ ਨੇ ਸੂਣਾ, ਪਲੂਣ ਆ ਜੇ।
ਹਾਂਜੀ ਹਾਂਜੀ
ਪੰਦਰਾਂ ਦਿਨ ਬੜੇ ਅੰਦਾਜ਼ੇ ਨਾਲ ਖੁੱਲੇ ਡੁੱਲੇ ਖੜੂਗੀ।
ਹਾਂ
ਤੇ ਜਿਹੜਾ ਲੇਵਾ ਭਾਂਡਾ ਏ, ਉਹ ਤੁਸੀਂ ਆਪ ਖਿਆਲ ਰੱਖ ਲਓ ਕਿ ਕਿੰਨਾ ਕੁ ਹੋਰ ਖੁੱਲ ਜਾਊਗੀ, ਅੰਦਾਜ਼ਾ ਲਾ ਲਿਓ।
ਹਾਂਜੀ ਪੂਰੀ ਖੁੱਲੂਗੀ ਜੀ ਪੂਰੀ।
ਕੱਦ ਵਜਨ ਫੁੱਲ ਵੱਡਾ ਏ। ਲਓ ਜੀ, ਲਾਇਓ।
ਦੁੱਧ ਚੰਗਾ ਸੰਧੂ ਸਾਹਿਬ ਭਾਂਡੇ ਚ ਪਾਊ, ਪੂਰੀ ਸੰਭੀ ਹੈ।
ਅੱਛਾ, ਕੀ ਬਾਤ ਏ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ ਫਿਰ ਕੀਮਤ
ਸੱਤਰ ਦੀ ਦੇ ਦਈਏ ਸੰਧੂ ਸਾਹਿਬ।
ਜਾਇਜ਼
ਤਿੰਨ ਛੱਡ ਦਈਏ ਅੱਜ ਦਾ ਰੇਟ ਜਿਹੜਾ
ਜਾਇਜ਼
ਪੈਂਹਠ ਦੀ ਜਾਣ ਦੋ,
ਹੋਰ ਕਰ ਦੇ।
ਪਰ ਟੁੱਕੀ ਜਦੋਂ ਬਿਲਕੁਲ ਤਿਆਰ ਹੋਈ ਉਦੋਂ ਤਾਂ ਜਿੱਥੇ ਮਰਜ਼ੀ ਵੇਚ ਲਈਏ।
ਸੱਠ ਦੀ ਜਾਣ ਦੇ। ਹਾਂ ਤੇ ਨਾ ਹੀ ਸੱਠ ਦੀ, ਇੱਕ ਸੌ ਰੁਪਈਆ ਸੱਠ ਦੀ ਜਾਣ ਦੇ।
ਨਹੀਂ, ਬਾਹਠ ਦੀ ਜਾਣ ਦਈਏ, ਜਾਣ ਦੋ ਤੁਸੀਂ ਆਖਤਾ ਤੇ ਆਪਣੀ ਵੀਡੀਓ ਬੜੇ ਚਿਰ ਬਾਅਦ ਆ ਗਈ ਪਈ ਆ।
ਚਲੋ ਤੇ ਅੱਗੇ ਆ ਗਈ ਤੋਕੜ ਗੱਬਣ।
ਨਹੀਂ ਨਹੀਂ ਜੀ, ਢਾਈ ਮਹੀਨੇ ਲੈਂਦੀ।
ਅੱਛਾ, ਢਾਈ ਤੋਕੜ ਗੱਬਣ ਹੀ ਰਹਿ ਗਈ, ਤੋਕੜ ਤੇ ਗੱਬਣ ਹੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਦੁੱਧ ਭਾਵੇਂ ਨਹੀਂ ਦਿੰਦੀ, ਡਰਾਈ ਕੀਤੀ ਆ ਨਾ।
ਨਹੀਂ, ਦੁੱਧ ਤੋਂ ਭੱਜੀ। ਹਾਂਜੀ, ਡਰਾਈ ਕੀਤੀ ਆ ਤੇ ਮੈਂ ਪੂਰੀ ਆ ਪਤਲੀ ਚਮੜੀ ਦੀ ਆ, ਦੁੱਧ ਚੰਗਾ ਭਰੂਗੀ, ਝੋਲੀ ਝਾਲੀ ਚੰਗੀ ਸੰਧੂ ਸਾਹਿਬ ਇਹਦੀ।
ਓਕੇ ਓਕੇ, ਖੁੱਲ ਗਏ। ਓਕੇ ਓਕੇ, ਸਾਢੇ ਸੱਤਾਂ ਮਹੀਨੇ ਆ, ਸੌਰੀ ਨੌ।
ਹਾਂਜੀ ਹਾਂਜੀ। ਨੌਵਾਂ
ਨਹੀਂ ਨਹੀਂ, ਹੁਣ ਕਿੰਨਾ ਟਾਈਮ ਹੋ ਗਿਆ ਨੂੰ?
ਹੁਣ ਇਹਦੇ ਢਾਈ ਮਹੀਨੇ ਪਏ ਆ ਤੇ ਨੌਵਾਂ ਤੋਂ ਅੰਦਰ ਆ, ਸਾਢੇ ਕੁ ਅੱਠ ਮੰਨ ਕੇ ਕੋਈ ਚੱਲੇ। ਚੈੱਕ ਪਾਸ ਆ, ਆਪਾਂ ਕਰਵਾ ਕੇ ਲਿਆਂਦੀ, ਅਗਲਾ ਆਪਦੀ ਕਰਵਾ ਲੇ, ਜੇ ਕੋਈ ਨਹੀਂ ਵੀ ਕਰਵਾਉਂਦਾ ਤੇ ਵੀਡੀਓ ਚੱਲਣ ਡਈ ਹੈ।
ਸਾਢੇ ਅੱਠ। ਹਾਂ,
ਤੇ ਇਹਦੀ ਦੂਜਾ ਮਰਾ ਸ਼ਾਇਦ ਮੇਰੇ ਕੋਲ ਵੀਡੀਓ ਵੀ ਹੈਗੀ ਆ, ਜਦੋਂ ਡਾਕਟਰ ਸਾਹਿਬ ਚੈੱਕ ਕਰ ਰਹੇ ਸੀ ਨਾ।
ਇਹ ਅੱਠਾਂ ਦੇ ਲਾਗੇ ਬੰਨੇ ਹੋਊਗੀ।
ਇਹ ਨੌਵਾਂ ਜਾਂਦੇ ਆ ਸੰਧੂ ਸਾਹਿਬ।
ਅੱਛਾ, ਇਹ ਫਿਰ ਗਿਆਰਾਂ ਨਹੀਂ, ਸਾਢੇ ਕੁ ਦਹੀਂ ਮਹੀਨੇ ਕਈ ਮਹੀਂ ਸੂ ਪੈਂਦੀਆਂ ਕਈ ਕਈ।
ਹਾਂਜੀ, ਸੂ ਪੈਂਦੀਆਂ ਤੇ ਪਤਲੀ ਚਮੜੀ ਦੀ ਆ, ਮਹੀਂ ਚੰਗੀ ਆ।
ਹੂੰ, ਮੈਂ ਮੈਂ ਦਾ ਹਿਸਾਬ ਹੁੰਦਾ, ਕੋਈ ਵੱਧ ਵੀ ਦਿਨ ਲੈ ਜਾਂਦੀ ਹੈ, ਕੋਈ ਦਹੀਂ ਵੀ ਸੂ ਪੈਂਦੀ ਹਨਾ।
ਹਾਂਜੀ ਹਾਂਜੀ
ਹਾਂ,
ਤੇ ਫਾਇਦਾ ਜਿੰਨੇ ਲੈਣੀ ਜਾਇਜ਼ ਰੇਟ ਤੇ ਬਣ ਜਾਣੀ।
ਕਿੰਨੇ ਕੁ ਦੀ?
ਪੈਂਹਠ ਦੀ ਦੇ ਦੀ, ਸੱਠ ਦੀ ਜਾਣ ਦੋ, ਕੋਈ ਗੱਲ ਸੱਠ ਦੀ ਦੇ ਜਾਣ ਦੋ, ਅਠਵੰਜਾ ਦੀ,
ਸੱਠ ਦੀ। ਦੋ ਹੋਰ ਅਠਵੰਜਾ ਹਜ਼ਾਰ ਦੀ ਸੱਜਣੋਂ ਇਹ ਮਿਲ ਜੂਗੀ। ਮੈਂ
ਛਪੰਜਾ ਦੀ ਦੇ ਦਿਆਂਗੇ, ਕੋਈ ਗੱਲ ਨਹੀਂ।
ਉਹ ਵਾਹ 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 ਵਾਹ, ਕਿਆ ਬਾਤ ਹੈ, ਛਪੰਜਾ ਹਜ਼ਾਰ ਦੀ।
ਭੈਣ ਭਰਾ ਕੇ ਸਾਹਮਣੇ ਉਹ ਦੋ ਹੋਰ ਇਹਨੂੰ ਕੋਈ ਖਵਾ ਦੂ। ਹਾਂਜੀ ਹਾਂਜੀ ਹਾਂਜੀ।
ਤੇ ਆਹ ਤੇ ਚਿੱਤ ਕਰਦਾ ਇਕਰਾ ਫੇਰ ਖੋਲ ਕੇ ਤੁਹਾਨੂੰ ਤੋਰਾ ਚਿਹਰਾ ਇਹਦਾ ਚੈੱਕ ਕਰਵਾ ਦਈਏ।
ਤਿੰਨ ਜਾਨਵਰ। ਹਾਂਜੀ,
ਜਿੰਨੇ ਦੋ ਲੱਖ ਲਾਉਣਾ ਉਹਨੂੰ ਨੀਂਦ ਨਹੀਂ ਆਉਣੀ।
ਨਹੀਂ ਜੀ ਆਉਣੀ ਆਪਾਂ ਨੂੰ ਨਹੀਂ ਆਈ।
ਠੀਕ ਆ ਜੀ, ਕਿਉਂਕਿ ਚੀਜ਼ ਬੜੀ ਵੱਡੀ ਆ, ਕੋਈ ਛੋਟੀ ਮੋਟੀ ਨਹੀਂ। ਇੱਥੇ ਆ ਕੇ ਵੇਖਿਓ, ਹਾਥੀ ਖਰੀਦ ਲਿਆ ਸਮਝ ਲਓ ਤੁਸੀਂ, ਹਨਾ।
ਹਾਂਜੀ, ਹਾਥੀ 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 ਦਾ ਬੱਚਾ ਵੀ ਨਹੀਂਗਾ।
ਗੁੱਡ ਜੌਬ ਹੈ ਤੁਹਾਡੀ, ਵਧੀਆ ਹੈ, ਕਿਉਂਕਿ ਮਨ ਖੁਸ਼ ਕਰ ਦਿੰਦੀ ਮੈਂ ਫੜ ਕੇ ਕਰਾਂ।
ਹਾਂਜੀ, ਪੂਰਾ ਪੂਰਾ।
ਵਾਹ ਵਾਹ ਵਾਹ, ਮੋੜ ਲਿਆਓ, ਕਿਉਂਕਿ ਹਨੇਰਾ ਆਂਦਿਆ, ਕਰਮ ਵਾਲੀ ਨੂੰ ਨਾ ਖਪਾਈਏ ਤੇ ਇਹਨੂੰ ਟਿਕਾਣੇ ਲਾਓ ਅੰਦਰ ਵਿਚਾਰੀ ਨੂੰ। ਵਾਹ ਜੀ ਵਾਹ। ਲਓ ਜੀ ਸੱਜਣੋ, ਖਰੀਦਦਾਰੀ ਕਰਿਓ।
ਹਾਂਜੀ।
ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਜੀ।